ਦੇਖੋ ਅਛਾ ਪ੍ਰਵਿੰਦਰ ਸਿੰਘ ਢੀਂਡਾ ਸਾਹਿਬ ਪਟਿਆਲੇ ਆਏ ਸੀਗੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਟਿਆਲੇ ਦੇ ਵਿੱਚ ਇਨਕੇ ਸ਼ਰਮਾ ਸਾਹਿਬ ਦੇ ਸੀ ਪੁਲਿਸ سپورਟ ਕਰਾਂਗੇ ਸਾਰੇ ਉਹਨੂੰ سپورਟਰ ਆਏ ਸੀਗੇ ਇਹਨਾਂ ਦੇ ਆਉਣ ਨਾਲ ਸਾਡੀ ਪੇਸ਼ੰਮ ਕਾਫੀ ਸਟਰੋਂਗ ਹੋਈ ਹੈ ਹੁਣ ਮਤਲਬ ਕੋਈ ਦੋਈ ਰਹੇ ਅਸੀਂ ਪਹਿਲਾਂ ਵੀ ਬੁੜੀ ਕੰਪੀਟੀਸ਼ਨ ਜੀ ਕੇ ਇਹਨਾਂ ਦੇ ਆਨ ਰਾਸੀ ਹੋਰ ਸਟਰੋਂਗ ਹੋ ਗਏ ਸੋ ਹੁਣ ਕੋਈ ਦੋਰ ਆਇ ਨਹੀਂ ਕਿ ਵੀ ਸ਼ੌਮ ਨਿਕਲਦਾ ਕਿਸੇ ਕੋਲ ਨਹੀਂ ਪਿੱਛੇ ਰਹਿ ਜੇ ਉਹ ਬਿਆਦੀ ਕਿ ਨਰਾਜ਼ੀ ਲੱਗਦੇ ਲੱਗੇ ਪਹਿਲਾਂ ਸੀਗੇ ਨਰਾਜ਼ ਡਾਗ ਵੀ ਸੀਗੀ ਉਹਨਾਂ ਦੀ ਪਰ ਅੱਜ ਇੱਥੇ ਆ ਕੇ ਉਹ ਨਰਾਜ਼ੀ ਦੂਰ ਕਰਨ ਕਰਕੇ ਆਏ ਨਾ ਆਪਣੇ ਬੰਦੇ ਨਾਲ ਲੈ ਕੇ ਆਏ ਨੇ ਸੰਧੂ ਸਾਹਾ ਵਾਇਸੀ ਚਾਂਤੀ ਸਿੰਘ ਰਖਰਾਏ ਸੀ ਹੋਰ ਵੀ ਸਾਰੇ ਜਿੰਨੇ ਇਹਨਾਂ ਦੇ ਬੰਦੇ ਨੇ ਸਾਰੇ ਨਾਲ ਲੈ ਕੇ ਆਏ ਸਭ ਨਰਾਜ਼ੀ ਜਿਹੜੀ ਹੈ ਆ ਕਾਫੀ ਦੇ ਮੀਟਿੰਗ ਦੇ ਵਿੱਚ ਟਾਈਮ ਲੱਗਿਆ ਉਹਨਾਂ ਨੂੰ ਮਨਾਉਣ ਤੇ ਨਰਾਜ਼ਗੀ ਨਹੀਂ ਨਹੀਂ ज तो नाराजगी नहीं बहुत पता नहीं ना मैं क्योंकि जो ढींसा ज्वाइन किया है मैं उस दिन गया उस दिन सारा कुछ ठीक सुरू हो गई जब इलेक्शन शुरू हो गई मैं भी इतना बिजी हो गया ਉਸ ਤੋਂ ਬਾਅਦ ਇਹ ਕਹਿੰਦਾ ਕੀ ਹੋਇਆ ਥੋੜੀ ਜਿਹਾ ਪਤਾ ਲੱਗਾ ਸੀ ਕਿ ਵੀ ਹਾਂ ਥੋੜੀ ਜਿਹੀ ਨਰਾਸ਼ਗੀ ਹੈਗੀ ਪਰ ਉਹ ਪਟਿਆਏ ਦੇ ਵਿੱਚ ਉਹ ਕਹਿੰਦਾ ਵੀ ਨਹੀਂ ਐਸੀ ਜਿਹੀ ਕੋਈ ਨਰਾਸ਼ਗੀ ਨਹੀਂ ਅਸੀਂ 100% ਇਹਨਕੇ ਸ਼ਰਮਾ ਸਾਹਿਬ ਦੇ ਨਾਲ ਸ਼ਮਨ ਕੱਲ੍ਹ ਜਰਾਂ ਚੱਲਾਂਗੇ ਅਰ ਜਿੰਨਾ ਛੜਾ ਜੋਰ ਹੋਊਗਾ ਅਸੀਂ ਉਹ ਤੋਂ ਬਦਲਾ ਮੰਗਾਂਗੇ ਕੋਈ ਗੱਲਬਾਤ ਹੋਈ ਸੀ ਗੱਲਬਾਤ ਤਾਂ ਕੋਈ ਰੌਾ ਹੀ ਨਹੀਂ ਸੀ ਰੌਾ ਕੋਈ ਨਹੀਂ ਚੱਲਦਾ ਇਹ ਅੱਜ ਤਾਂ ਸਿਰਫ ਚਾਹ ਪੀਣੇ ਆਏ ਸੀ ਆਪਾਂ ਇਹ ਗੱਲ ਖੇਲ ਲਈ ਚਾਹ ਵੀ ਨਹੀਂ ਆਈ ਸੀ ਉਹ ਉਹ ਕਦੇ ਕੋਈ ਸਟੇਟਮੈਂਟ ਦਿੱਤੀ ਨਹੀਂ ਜਦਦੇ ਵੀ ਸ਼ਮਣਿਕਲ ਦਾ ਜੁਆਇਨ ਕੀਤਾ ਹੈ ਪਹਿਲੇ ਦਿਨ ਨਹੀਂ ਕੋਈ ਨਾਰਾਜ਼ਗੀ ਨਹੀਂ ਪਹਿਲੇ ਦਿਨ ਹੀ ਜੋ ਸਟੇਟਮੈਂਟ ਦੇਤੀ ਉਹਦੇ ਤੇ ਖੜਿਆ ਤੇ ਮੁੜ ਕੇ ਕਿਸੇ ਵੀ ਕਦੇ ਪੈਸਟ ਨਹੀਂ ਗਿਆ ਸੀ ਲੇਕਿਨ ਲੱਗਦਾ ਕਿ ਕਿਤੇ ਲੱਗਦਾ ਨਹੀਂ ਉਹਨਾਂ ਦੀ ਚੁੱਪੀ ਸਾਜੋ ਵੀ ਥੇ ਨਾਰਾਜ਼ਗੀ ਜਾਰੀ ਕਰਨ ਦੇ ਵਿੱਚ ਬਿਲਕੁਲ ਚੁੱਪੀ ਰਹੇ ਰਹੇ ਜੇ ਪਾਰਟੀ ਛੱਡ ਕੇ ਗਿਆ ਜੇ ਉਹਨਾਂ ਨੂੰ ਨਾਰਾਜ਼ਗੀ ਹੈ ਉਹ ਮੀਡੀਆ ਸਾਹਮਣੇ ਖੜਾ ਆ ਰਹੇ ਜੀ ਉਹਨਾਂ ਦੇ ਦੇਖੋ ਉਦੋਂ ਉਹਨਾਂ ਨੇ ਜੋਰ ਲਾ ਕੇ ਨਾਰਾਜ਼ਗੀ ਬਿਆਨ ਕੀਤੀ ਸੀ ਜੀ ਜਿੱਦੈ ਜੁਆਇਨ ਕੀਤਾ ਉਹਦੇ ਉਹਨੇ ਪੂਰਾ ਜੋਰ ਲਾ ਕੇ ਕਿਹਾ ਕਿ ਅਸੀਂ ਸ਼ੋਨੀ ਕਲਗਲ ਦੇ ਵਿੱਚ ਆ ਗਿਆਂ ਤੇ ਅਸੀਂ ਪੂਰੀ ਉਹ ਕਰਾਂਗੇ ਤੇ ਉਹਦੇ ਵਿੱਚ ਉਹਦੇ ਵਿੱਚ ਉਹ ਤਾਂ ਜੋ ਕੁਝ ਹੈਗਾ ਉਹ ਤੁਹਾਨੂੰ ਪਤਾ ਹੀ ਹੈ ਪਰਮਾਤਮਾ ਦੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਪਰਮਿੰਦਰ ਜੀ ਮੇਰੇ ਵੱਡੇ ਭਰਾ ਆ ਆਪਾਂ ਦੋਨਾਂ ਨੇ ਇਕੱਠੇ ਵਿਧਾਨ ਸਭਾ 'ਚ ਡਟ ਕੇ ਸੇਵਾ ਕਰੀ ਆ ਇਹ ਲੀਡਰ ਆਫ ਦੀ ਪਾਰਟੀ ਹੁੰਦੇ ਤੇ ਮੈਂ ਵੈਸੇ ਦਾ ਸੋ ਅੱਜ ਮੇਰੀ ਚੋਣ ਮਹੀਨ ਨੂੰ ਭਗਾਣ ਮਾਤੇ ਸਾਰੇ ਜਿੰਨੇ ਵੀ ਅਹੁਦੇਦਾਰ ਤੇ ਸਾਰਿਆਂ ਦੀ ਪਟਿਆਲੇ ਚ ਡਿਊਟੀਆਂ ਲਾਈਆਂ ਔਰ ਤਨ ਮਨ ਧਨ ਦੇ ਨਾਲ ਯਾਨੀ ਸੇਵਾ ਕਰਕੇ ਗਈਆਂ ਮੈਂ ਸਮਝਦਾ ਕਿ ਇਹਨਾਂ ਦੇ ਆਉਣ ਨਾਲ ਪਟਿਆਲੇ ਡਿਸਟ੍ਰਿਕਟ ਚ ਬਹੁਤ ਵੱਡਾ ਬਲ ਮਿਲਿਆ ਹੈਗਾ ਆਪਾਂ ਇਸ ਹਿੱਟ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਵੱਡੇ ਮਾਰਜਨ ਨਾਲ ਜਿੱਤਾਂਗੇ ਉਹ ਆ ਜਿਹੜੀ ਮੀਟਿੰਗ ਹੋਈ ਹੈ ਪੋਜ਼ਿਟਿਵ ਹੋਈ ਹੈ ਯਾਰ ਜਦ ਤਨ ਵੀ ਦੇ ਦੇਆ ਮਨ ਵੀ ਦੇ ਦੇਆ ਔਰ ਧਨ ਵੀ ਦੇ ਦੇਆ ਮੇਰੇ ਹੱਥ ਚ ਨਹੀਂ ਦੇਖਿਆ ਤੁਸੀਂ ਇੱਥੇ ਉੱਪਰ ਪੋਜ਼ਿਟਿਵ ਮੀਟਿੰਗ ਕਿャ ਹੋ ਗਈ ਮੇਰੇ ਸਾਹਮਣੇ ਆ ਆਖੀ ਘਬਰਾ ਰਹੇ ਨਹੀਂ ਚਲੋ ਦੇਖੋ ਮੇਰੇ ਭਰਾ ਆ ਮੇਰੇ ਤੇ ਬਹੁਤ بڑا ਸ਼ਾਨ ਕਰਿਆ ਇੱਥੇ ਚੱਲ ਕੇ ਆਈਆਂ ਸਾਰੀ ਟੀਮ ਨੂੰ ਲੈ ਕੇ ਆਏ ਆ ਬਕਾਇਦਾ ਅੰਦਰ ਬੈਠ ਕੇ ਉਹਨਾਂ ਨੇ ਇਕੱਲੇ ਇਕੱਲੇ ਨਾਲ ਮੀਟਿੰਗ ਕਰਕੇ ਡਿਊਟੀਆਂ ਲਾਈਆਂ ਗੰਦੀਰ ਸਿੰਘ ਰਖੜਾ ਜੀ ਦੀ ਉਹਨਾਂ ਨੇ ਡਿਊਟੀ ਨਾਬੇ ਚ ਲਾਈ ਆ ਬਾਕੀ ਦੇ ਸਨੌਰ ਚ ਡਿਊਟੀਆਂ ਲਾਈਆਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਪਟਿਆਲੇ ਚ ਜਿੰਨੀ ਟੀਮ ਸੀ ਸਾਰਿਆਂ ਦੀ ਡਿਊਟੀਆਂ ਲਾ ਕੇ ਉਹਨਾਂ ਤੋਂ ਰਿਪੋਰਟ ਵੀ ਉਹ ਖੁਦ ਲੈਣਗੇ